ਦਾ ਹੈਗਾ 11 1 2024 ਨੂੰ ਇੱਕ ਬਰਿਊ ਮਾਸਟਰ ਰੈਸਟੋਰੈਂਟ ਹੈਗਾ ਉਹਦੇ ਸਾਹਮਣੇ ਗੋਡੀ ਚਲਦੀ ਹੈਗੀ ਆ ਉੱਥੇ ਦੋ ਵਿਅਕਤੀ ਦਿਖਦੇ ਨੇ ਜੋ ਇੱਕ ਗੱਡੀ i20 ਗੱਡੀ ਚ ਆਂਦੇ ਨੇ ਔਰ ਗੋਡੀ ਚਲਾਉਂਦੇ ਔਰ ਚਲ ਜਾਂਦੇ ਹੈਗੇ ਤਾਂ ਇਮੀਡੀਏਟਲੀ ਉਸ ਇਨਸੀਡੈਂਟ ਦੇ ਉੱਤੇ ਕੰਮ ਕਰਦੇ ਹੋਏ ਆਪਣੇ ਸਿਵਲ ਲਾਈਨ ਪੁਲਿਸ ਸਟੇਸ਼ਨ ਐਂਡ CIA ਦੇ ਜੋ ਟੀਮਸ ਹੈਗੇ ਉਹਨੇ ਟੈਕਨੀਕਲ ਇਨਵੈਸਟੀਗੇਸ਼ਨ ਕੇ ਥਰੂ ਉਹਦੇ ਤੇ ਪਤਾ ਕੀਤਾ ਕਿ ਜੋ ਇੱਕ ਜਗਦੀ ਨਾਉ ਦਾ ਬੰਦਾ ਹੈਗਾ ਨਾਲੇ ਇੱਕ ਫਤੇਹ ਇਹ ਦੋਵੇਂ ਇਹ ਕੰਮ ਕੀਤੀ ਸੀਗੀ ਟੈਕਨੀਕਲ ਇਨਵੈਸਟੀਗੇਸ਼ਨ ਕੇ ਥਰੂ ਸਾਨੂੰ ਪਤਾ ਚੱਲਿਆ ਸੀਗਾ ਔਰ ਉਸਤੇ ਬਾਅਦ ਉਹਨਾਂ ਦੀ ਨਾਮਿਨੇਟ ਵੀ ਕੀਤੀ ਗਈ ਸੀ ਫਿਰ ਉਹ ਉਹਦੇ ਤੇ ਕੰਮ ਕਰਦੇ ਹੋਏ ਫਤੇਹ ਉਹਨਾਂ ਨੂੰ ਵਰਿੰਦਰ ਸਿੰਘ ਅਲਿਆਸ ਫਤੇਹ ਉਹਨਾਂ ਨੂੰ 1 ਫਰਵਰੀ ਨੂੰ ਅਰੈਸਟ ਕੀਤਾ ਗਿਆ ਸੀਗਾ ਉੱਤੇ ਬਾਅਦ ਬਟਾਲਾ ਤੋਂ ਅਰੈਸਟ ਕੀਤਾ ਸੀ ਦਿਨ ਉਸਤੇ ਬਾਅਦ ਅੰਮ੍ਰਿਤਸਰ ਤੋਂ ਇੱਕ ਜਗਦੀਪ ਸਿੰਘ ਅਲਿਆਸ ਜਗਦੀ ਇਹਨਾਂ ਨੂੰ 5 ਤਰੀਕ ਨੂੰ ਅਰੈਸਟ ਕੀਤੀ ਗਈ ਹੈਗੀ ਆ ਇਹ ਐਕਚੁਅਲੀ ਬਟਾਲੇ ਪੁਲਿਸ ਵਾਸਤੇ ਬਹੁਤ ਵੱਡੀ ਇੱਕ ਕਾਮਯਾਬੀ ਹੈਗੀ ਕਿਉਂਕਿ ਜੋ ਜਗਦੀਪ ਸਿੰਘ ਹੈਗੇ ਇੰਨੇ ਹੀ ਉਹ ਵਾਂਟਡ ਸੀਗੇ ਸਾਡੇ ਵਾਂਟਡ ਸੀਗਾ ਸਾਡੇ ਤਿੰਨ ਮੁਕਦਮੇ ਦੇ ਵਿੱਚ ਉਤੇ ਅਲਾਵਾ ਉਹਦੇ ਤੇ ਵੀ ਮੁਕਦਮਾ ਹੋਰ ਦਰਜ ਨੇ ਲੇਕਿਨ ਹੁਣੇ ਜੋ ਬਟਾਲੇ ਦੇ ਵਿੱਚ ਜੋ ਗੋਲੀ ਚੱਲੀ ਸੀ ਤਿੰਨ ਥਾਂ ਤੇ ਗੋਲੀ ਚੱਲੀ ਸੀ ਤੁਹਾਨੂੰ ਵੀ ਪਤਾ ਹੋਊਗਾ ਜਿੱਥੇ ਫਿਰੋਤੀਆਂ ਦਾ ਕਾਲਾ ਆਏ ਸੀ ਇੱਕ ਸਿਵਲ ਲਾਈਨ ਦਾ ਇੱਕ ਸਿਟੀ ਦਾ ਮੁਕਦਮਾ ਸੀਗਾ ਔਰ ਇੱਕ ਕੋਟਲੀ ਸੁਰਤ ਮਲੇ ਦਾ ਮੁਕਦਮਾ ਸੀਗਾ ਔਰ ਹੁਣ ਇੱਕ ਸਿਵਲ ਲਾਈਨ ਦਾ ਮੁਕਦਮਾ ਸੀਗਾ ਇਹ ਤਿੰਨੋਂ ਮੁਕਦਮੇ ਇਹਦੇ ਵਿੱਚ ਜੋ ਮੇਨ ਵਾਂਟਡ ਪਰਸਨ ਸੀਗਾ ਉਹ ਜੱਗੀ ਸੀਗਾ ਔਰ ਇਹਦੇ ਤੇ ਜਦੋਂ ਅਰੈਸਟ ਅਰੈਸਟ ਕੀਤੀ ਗਈ ਉਹਨਾਂ ਤੋਂ ਰਿਕਵਰੀ ਵੀ ਸਾਡੀ ਵਧੀਆ ਹੈਗੀ ਆ ਇਹਦੇ ਤੇ ਚਾਰ ਵੈਪਨਸ ਜੋ ਰਿਕਵਰ ਉਹਦੇ ਤੇ ਇੱਕ ਆਸਟਰੀਆ ਮੇਡ ਸੋਫਿਸਟੀਕੇਟਿਡ ਗਲੌਕ ਵੈਪਨ ਹੈਗੇ ਆ ਉਹਦੇ علاوہ ਦੋ ਵੈਪਨ ਜੋ ਹੈ ਆਪਣੇ 3 ਬੋਰ ਦੇ ਹੈਗੇ ਔਰ ਇੱਕ 9mm ਦੀ ਵੈਪਨ ਹੈਗੀ ਉਹਦੇ ਨਾਲ ਹੀ ਦੋ ਗੱਡੀਆਂ ਹੈਗੇ ਇੱਕ i20 ਹੈ ਔਰ ਇੱਕ xuv 500 ਇਹਨਾਂ ਨੂੰ ਇਹ ਵਕ ਵਕ ਆਪਣੇ ਕ੍ਰਾਈਮ ਕਰਨ ਦੇ ਵਿੱਚ ਯੂਜ਼ ਕੀਤੀ ਸੀ ਨਾਲੇ ਇੱਕ ਮੋਟਰਸਾਈਕਲ ਹੈਗਾ ਜਿਹਦੇ ਵਿੱਚ ਉਹ ਚੱਲ ਰਹੇ ਸੀ ਜਦੋਂ ਅਸੀਂ ਇਹਨਾਂ ਨੂੰ ਅਰੈਸਟ ਕੀਤੇ ਸੀ ਇਹਦੇ ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਇੱਕ ਹੋਰ ਚੀਜ਼ ਸਾਹਮਣੇ ਆਈ ਹੈਗੀ ਆ ਜੋ ਜੱਗੀ ਨੇ ਉਹਨਾਂ ਨੇ ਇੱਕ ਤਾਰੀਵਾਲ ਦੇ ਵਿੱਚ 41 ਨੰਬਰ ਮੁਕਦਮਾ ਹੈਗਾ 2023 ਦਾ ਉੱਤੇ ਵੀ ਇੱਕ 307 ਦਾ ਪਰਚਾ ਦਰਜ ਹੋਇਆ ਸੀ ਉਹਦੇ ਵਿੱਚ ਇੱਕ ਵਿਅਕਤੀ ਦੇ ਪੈਰ ਦੇ ਵਿੱਚ ਗੋਲੀ ਲੱਗੀ ਸੀ ਉਹਦੇ ਵਿੱਚ ਵੈਪਨ ਸਪਲਾਈ ਜੋ ਹੈਗਾ ਉਹ ਇਹਨਾਂ ਨੇ ਕੀਤੀ ਸੀਗੀ ਤੋਂ ਉਹਦੇ ਵਿੱਚ ਉਹਨਾਂ ਦੇ ਉਹ ਮੁਕਦਮੇ ਦੇ ਵਿੱਚ ਇਹ ਪੀਓ ਸੀਗੇ ਤੋਂ ਫਿਰ ਉਹ ਵਾਲਾ ਮੁਕਦਮਾ ਵੀ ਸਾਡਾ ਇੱਕ ਉਹ ਸੁਲਝ ਗਿਆ ਹੈਗਾ ਗੁਰਦਾਸਪੁਰ ਦਾ ਜੋ ਮੁਕਦਮਾ ਸੀਗਾ ਇੱਕ ਚੀਜ਼ ਹੋਰ ਪੁੱਛਗਿੱਛ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਹੈ ਜੋ ਜੱਗੀ ਹੈ ਜਾਂ ਫਤਿਹ ਹੈ ਯਾ ਇਹਨਾਂ ਦੇ ਨਾਲ ਜੋ ਜੁੜੇ ਹੋਏ ਨੇ ਉਹ ਸਾਰੇ ਇੱਕ ਸੁਪਰੀਤ ਸਿੰਘ ਅਲਿਆਸ ਹੈਰੀ ਚੱਟਾ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ ਔਰ ਜੋ ਵੈਪਨ ਵੀ ਸਪਲਾਈ ਹੋਏ ਨੇ ਉਹ ਗੱਡੀਆਂ ਦੇ ਵੀ ਹੈਗੀ ਆ ਉਹ ਸਾਰੇ ਦੇ ਪਿੱਛੇ ਜੋ ਹੈਗਾ ਉਹ ਹੈਰੀ ਚੱਟਾ ਹੈ ਉਹਨਾਂ ਦਾ ਹੱਥ ਹੈਗੇ ਜੀ ਤਾਂ ਗੱਡੀਆਂ ਇਹ ਚੋਰੀ ਦੀਆਂ ਕਿ ਜਾਂ ਨਹੀਂ ਆ ਇੱਕ ਗੱਡੀ ਕਨਫਰਮ ਹੋਈ ਹੈ ਜੀ ਉਹ ਚੋਰੀ ਦਾ ਹੈਗਾ ਉਹ ਹਰਿਦਵਾਰ ਦੇ ਵਿੱਚ ਚੋਰੀ ਹੋ ਗਈ ਸੀਗੀ ਗੱਡੀ ਔਰ ਉਹ ਸਿਗਾ ਆਪਣੇ ਪੰਜਾਬ ਦਾ ਹੀ ਇੱਕ ਜ਼ਿਲ੍ਹੇ ਦੇ ਨਿਵਾਸੀ ਹੈਗੇ ਉਹਨਾਂ ਦੀ ਗੱਡੀ ਸੀਗਾ ਦੂਜੀ ਗੱਡੀ ਜੋ ਹੈਗਾ ਉਹਦਾ ਉਹਦੇ ਦੇ ਉੱਤੇ ਜੋ ਨੰਬਰ ਗਲਤ ਲੱਗੀ ਹੋਈ ਹੈ ਉਹਦਾ ਅਸੀਂ ਵੈਰੀਫਾਈ ਕਰ ਰਹੇ ਹਣੀ ਹੈ ਅਗਰ ਉਹ ਅਰਿਜਨਲੀ ਕੀ ਦਾ ਹੈਗਾ ਔਰ ਕਿਤੇ ਚੋਰੀ ਹੋ ਗਈ ਸੀ ਜਿਹੜੀ ਗੋਲੀਆਂ ਚੱਲਣੀਆਂ ਆਮ ਜੀ ਗੱਲ ਉਹ ਪਿੰਡ ਲੈਵਲ ਤੇ ਜਾਂ ਕਿਸ ਤਰ੍ਹਾਂ ਫਿਰੋਤੀ ਵੀ ਕੀ ਕਾਰਨ ਕੀ ਪੁਲਿਸ ਜਿਹੜੀ ਆ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਔਰ ਜਿੰਨੇ ਵੀ ਇੱਥੇ ਗੋਲੀ ਚੱਲੀ ਆ ਜਿੱਤੇ ਵੀ ਫਿਰੋਤੀ ਮੰਗੀ ਗਈ ਆ ਹੁਣ ਤੱਕ ਸਾਡੀ ਨੂੰ ਕੋਈ ਅੱਧਾ ਦੀ ਕੇਸ ਨਹੀਂ ਹੈਗੀ ਉਹ ਜੋ ਟ੍ਰੇਸ ਨਾ ਹੋਏ ਹੁਣ ਮਟਾਲੇ ਦੇ ਜੋ ਜਿੱਥੇ ਵੀ ਗੋਲੀ ਚੱਲੀ ਉਹ 100% ਜੋ ਸਾਡੀ ਟ੍ਰੇਸ ਵੀ ਹੋਏ ਨੇ ਉਹਦੇ ਤੇ ਕਾਰਨ ਵੀ ਤੁਸੀਂ ਵੇਖਿਓ ਕਦੀ ਕੀ ਹੁੰਦਾ ਬਾਹਰੋਂ ਜਿੱਥੇ ਕਾਲ ਆ ਜਾਂਦੇ ਆ ਕੋਈ ਹੁਣੇ ਅਸੀਂ ਸਿਵਲੈਂਡ ਦਾ ਇੱਕ ਕੇਸ ਸੋਲਵ ਕੀਤਾ ਸੀ ਉਹਨੇ ਵੇਖਿਆ ਕਿ ਸ਼ਾਇਦ ਇਹ ਕਾਰਨ ਤੋਂ ਸਾਨੂੰ ਪਹਿਲੇ ਜਲਦੀ ਮਿਲ ਜਾਣਗੇ ਤੋ ਕਿਸੇ ਦਾ ਕੋਈ ਬੈਕਗ੍ਰਾਉਂਡ ਕ੍ਰਿਮੀਨਲ ਬੈਕਗ੍ਰਾਉਂਡ ਵੀ ਨਹੀਂ ਹੁੰਦੇ ਆ ਉਹ ਵੀ ਕੋਈ ਸ਼ਰਾਰਤ ਕਰ ਦਿੰਦੇ ਹੈਗੇ ਹਾਂਜੀ ਹੁਣ ਤੱਕ ਦੀ ਜੋ ਸਾਡੀ ਪੁੱਛਗਿੱਛ ਹੈਗੀ ਜੀ ਜਿੰਨੇ ਜਿੰਨੇ ਵੀ ਇਹਨਾਂ ਦੀ ਪਰਚੇ ਹੈਗੇ ਉਹ ਸਾਰੇ ਪੰਜਾਬ ਦੇ ਹੈਗੇ